ਉੱਠ ਫੇਰ ਚੱਲੀਏ ਉੱਪਰ।
ਮਿੰਟ ਦੇ, ਮਿੰਟ ਦੇ, ਮਿੰਟ ਦੇ।
ਆ ਵੀ ਧੋਣ ਵਾਲਾ ਹੁਣ।
ਮਿੰਟ ਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਇੱਥੇ ਹੈਗਾ ਸਵੇਰ ਦਾ ਟਾਈਮ, ਮਤਲਬ ਕਿ 11:30 ਦਾ ਟਾਈਮ ਹੈਗਾ। ਤੇ ਨਮਿਸ਼ ਨੂੰ ਅੱਜ ਜਿਹੜੀ ਉਹ ਛੁੱਟੀ ਸੀ, ਨਮਿਸ਼ ਨੂੰ ਅੱਜ ਛੁੱਟੀ ਸੀ ਕਿਉਂਕਿ ਇਹਦਾ ਫੰਕਸ਼ਨ ਸੀ ਨਾ, ਤੇ ਉਹਦੇ ਕਰਕੇ ਸੰਡੇ ਤੇ ਮੰਡੇ ਨੂੰ ਜਿਹੜੀ ਉਹ ਛੁੱਟੀ ਸੀ, ਸੈਚਰਡੇ ਨੂੰ ਹੀ ਫੰਕਸ਼ਨ ਆ। ਤੇ ਇਹਦੀ ਨਾ ਵੀਡੀਓ ਮੈਂ ਪਾਣੀ ਸੀ ਤੇ ਬਟ ਉਹ ਨਾ ਕਲੀਅਰ ਨਹੀਂ ਬਣੀ ਇਹਨਾਂ ਕੋਲੋਂ, ਤੇ ਮੇਰਾ ਫੋਨ ਲੈ ਕੇ ਨਹੀਂ ਗਏ ਤੇ ਆਪਣੇ ਫੋਨ 'ਚੋਂ ਕਲੈਰਿਟੀ ਨਹੀਂ ਆਈ, ਇਸ ਕਰਕੇ ਮੈਂ ਨਹੀਂ ਪਾ ਸਕੀ। ਤੇ ਇਹਦੀ ਜਿਹੜੀ ਫੋਟੋ ਹੋਊਗੀ ਉਹ ਮੈਂ ਸਾਈਡ ਤੇ ਜਿਹੜੀ ਉਹ ਪਿਛਲੀ ਵੀਡੀਓ 'ਚ ਜਿਹੜੀ ਅਪਲੋਡ ਕਰ ਦਿੱਤੀ ਹੈ, ਤੁਸੀਂ ਵੇਖ ਸਕਦੇ ਜੇ। ਤੇ ਇੱਥੇ ਖਲਾਰਾ ਪੈ ਗਿਆ ਬਹੁਤ ਜ਼ਿਆਦਾ। ਆਹ ਵੇਖੋ ਕੱਪੜਿਆਂ ਦਾ, ਅਜੇ ਉਦਾਂ ਹੀ ਪਏ ਕੱਪੜੇ, ਪ੍ਰੈਸ ਵਾਲੇ ਵੀ ਨਹੀਂ ਪ੍ਰੈਸ ਕੀਤੇ ਅਜੇ। ਤੇ ਇਹਨੂੰ ਮੈਂ ਕਹਿਣ ਡਈ ਉੱਪਰ ਆ ਜਾ, ਕਿਉਂਕਿ ਇਹਨੂੰ ਕੋਲਡ ਬਹੁਤ ਜ਼ਿਆਦਾ ਹੋਇਆ, ਰਾਤੀ ਬਹੁਤ ਬਹੁਤ ਬੁਖਾਰ ਸੀ, ਠੰਡ ਲੱਗ ਗਈ ਮੇਰੇ ਖਿਆਲ ਨਾਲ। ਤੇ ਧੁੱਪ 'ਚ ਬਹਿੰਦਾ ਹੀ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਇਹਨੂੰ, ਤੇ ਥੱਲੇ ਇਕੱਲਾ ਹੀ ਬੈਠਾ ਰਹਿੰਦਾ ਵਾ। ਤੇ ਚਲੋ ਜੀ, ਵਲੌਗ ਨੂੰ ਕਰਦੇ ਆ ਸ਼ੁਰੂ, ਕੰਟੀਨਿਊ ਕਰਦੇ ਆ। ਮੈਂ ਤੁਹਾਨੂੰ ਵਿਖਾਉਣੀ ਆ ਕਿੰਨਾ ਕੁ ਕੰਮ ਜਿਹੜਾ ਉਹ ਹੋ ਚੁੱਕਾ ਵਾ, ਉਹ ਤੁਹਾਨੂੰ ਵਿਖਾਉਣੀ ਆ। ਤੇ ਇਹ ਵੇਖੋ ਜੀ, ਮਤਲਬ ਬਾਥਰੂਮ ਪੂਰਾ ਰੈਡੀ ਹੋ ਚੁੱਕਿਆ ਵਾ। ਮੈਂ ਲਾਈਟ ਜਗਾ ਲਵਾਂ। ਬਾਥਰੂਮ ਪੂਰਾ ਰੈਡੀ ਹੋ ਗਿਆ। ਜਿੱਦਾਂ ਕਿ ਉੱਪਰ ਵਾਲਾ ਤਾਂ ਮੈਂ ਤੁਹਾਨੂੰ ਵਿਖਾਇਆ ਸੀ ਨਾ, ਉੱਪਰ ਸਾਰਾ ਜਿਹੜਾ ਹੋ ਗਿਆ ਵਾ, ਥੱਲੇ ਫਲੋਰ ਜਿਹੜਾ ਸੀ ਉਹ ਵੀ ਜਿਹੜਾ ਲੱਗ ਚੁੱਕਾ ਤੇ ਬਾਥਰੂਮ ਹੋ ਗਿਆ ਆਪਣਾ ਰੈਡੀ। ਤੇ ਉਧਰ ਫਲੈਸ਼ ਵੀ ਰੈਡੀ ਆ, ਪੱਥਰ ਜਿਹੜਾ ਪੈ ਗਿਆ ਵਾ ਤੇ ਕਮੋਡ ਨਵੀਂ ਲੱਗ ਗਈ ਆ। ਤੇ ਇੱਧਰ ਜਿਹੜਾ ਇੱਥੇ ਖੁਰਾ ਸੀ ਨਾ, ਜਿੱਥੇ ਆਪਾਂ ਬਰਤਨ ਵਾਸ਼ ਕਰਦੇ, ਇਹਨੂੰ ਜਿਹੜਾ ਪੁੱਟਿਆ ਉਹਨਾਂ ਨੇ, ਬਸ ਇੱਥੇ ਜਿਹੜੇ ਪੱਥਰ ਲੱਗਣਾ ਹੁਣ ਤੇ ਐਨ ਕੰਪਲੀਟ ਹੋ ਗਿਆ। ਇੱਕ ਦਰਵਾਜ਼ਿਆਂ ਦਾ ਕੰਮ ਰਹਿ ਗਿਆ ਬਸ, ਤੇ ਉਹ ਜਿਹੜੇ ਦਰਵਾਜ਼ੇ ਉਹ ਵੀ ਲੱਗ ਜਾਣੇ ਆ ਆਪਣੇ ਅੱਜ, ਮੇਰੇ ਖਿਆਲ ਨਾਲ ਦੁਪਹਿਰ ਜਾਂ ਸ਼ਾਮੀ ਲੱਗ ਜਾਣਗੇ, ਜਿੱਦਾਂ ਵੀ ਹੋਊਗਾ। ਹਾਂ, ਤੇ ਹੁਣ ਕੰਮ ਥੋੜਾ ਜਿਹਾ ਆਪਾਂ ਨਾਸ਼ਤਾ ਵਗੈਰਾ ਜਿਹੜਾ ਉਹ ਕਰ ਲਿਆ ਵਾ ਬਸ। ਤੇ ਮੈਨੂੰ ਕੱਪੜਿਆਂ ਦਾ, ਕੱਪੜੇ ਸਮੇਟ ਲਾਂ ਜਿਹੜੇ ਨਾ ਪਏ ਆ ਨਾ। ਆਹ ਵੇਖੋ, ਕਿੰਨੇ ਦਿਨ ਹੋ ਗਏ ਇਹਨਾਂ ਨੂੰ ਪਿਆਂ ਨੂੰ, ਤੇ ਮੇਰੀ ਆਹ ਵੇ ਨਾ ਹਿੰਮਤ ਨਹੀਂ ਪੈਣ ਡਈ ਇਹਨਾਂ ਨੂੰ ਸਾਂਭਣ ਦੀ। ਹੁਣ ਇਹਨਾਂ ਨੂੰ ਜਿਹੜਾ ਉਹ ਸਾਂਭਦੇ ਆ। ਇੱਕ ਆਹ ਵੇਖੋ ਸੌਕਸ ਮੰਮੀ ਨੇ ਬਣਾਈਆਂ ਉੱਨ ਦੇ ਨਾਲ, ਜਿੱਦਾਂ ਬੂਟ ਵਗੈਰਾ ਨਹੀਂ ਹੁੰਦੇ ਹੈਗੇ, ਇਦਾਂ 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 ਕਰਕੇ ਡਿਜ਼ਾਈਨ ਬੜਾ ਵਧੀਆ ਵੇਖੋ।
ਜਿੱਦਾਂ ਬੂਟ ਪਾਈਦਾ ਨਾ, ਏਦਾਂ ਤੁਸੀਂ ਇੱਥੇ ਮਤਲਬ ਕੋਈ ਵੀ ਪਤਾਵਾ ਵਗੈਰਾ ਵੀ ਲਗਾ ਸਕਦੇ ਜੇ ਘਰ ਪਾਉਣ ਨੂੰ। ਤੇ ਇਹ ਬੜੇ ਵਧੀਆ ਤੇ ਬੜੇ ਨਿੱਘੇ, ਬੜੇ ਸੌਫਟ ਬਣਾਏ ਆ ਤੇ ਮੈਨੂੰ ਬੜੇ ਵਧੀਆ ਲੱਗੇ ਆ ਦੋਨੋਂ ਆ। ਜਿੱਦਾਂ ਬੂਟ ਪਾਈਦਾ ਨਾ, ਉਹੀ ਸਟਾਈਲ ਬਣਾਇਆ ਪੂਰਾ, ਸੋਹਣਾ ਲੱਗਦਾ ਪਿਆ। ਗਰਮ ਚਾਦਰਾਂ ਜਿਹੜੀਆਂ ਨਾ, ਮਤਲਬ ਜਦੋਂ ਵਿਛਾਉਣੀਆਂ ਤਾਂ ਬੈੱਡ ਚੋਂ ਕੱਢਣੀਆਂ ਪੈਂਦੀਆਂ ਵਾ, ਕਿਉਂਕਿ ਬਾਹਰ ਤੇ ਜਗ੍ਹਾ ਹੀ ਨਹੀਂ ਹੈਗੀ ਤੇ ਨਾ ਅਲਮਾਰੀਆਂ 'ਚ ਜਗ੍ਹਾ ਵਾ, ਇਸ ਕਰਕੇ ਇੱਥੋਂ ਹੀ ਕੱਢਣੀਆਂ ਪੈਂਦੀਆਂ, ਇੱਥੇ ਹੀ ਰੱਖਣੀਆਂ ਪੈਂਦੀਆਂ ਵਾ। ਇਹ ਬੜਾ ਔਖਾ ਜਿਹਾ ਲੱਗਦਾ ਵਾ। ਓਹੋ। ਉਹ ਜਿਹੜੇ ਛੋਟੇ ਬੱਚੇ ਬਣੇ ਸੀ ਰਾਮ ਜੀ ਤੇ ਸੀਤਾ ਮਾਤਾ, ਹਨਾ, ਬਣੇ ਸੀ ਨਾ, ਉਹ ਬੜੇ ਕਿਊਟ ਸੀ।
वो जो राम बना था ना, वो क्या कहते हैं, वो ना बेटा था टीचर का।
ਮੈਡਮ ਦਾ ਮੁੰਡਾ ਹੈ?
हाँ।
ਆਪਣੇ ਬੱਚਿਆਂ ਨੂੰ ਬਣਾ ਲੈਂਦੀ ਹੈ ਨਾ ਵਧੀਆ ਵਧੀਆ ਰੋਲ।
पढ़ाती थी। जो फर्स्ट क्लास में हिंदी, उसका बेटा था।
उसका बेटा था।
हाँ। छोटा है।
ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਸਰਦੀਆਂ ਨੂੰ, ਸਾਂਭਣੇ ਸੱਚੀ ਔਖੇ ਹੋ ਜਾਂਦੇ। ਚਲੋ ਸਮੇਟਦੇ ਆਂ ਕੰਮ ਪਹਿਲਾਂ। ਕੱਪੜੇ ਸਾਂਭੇ ਗਏ ਜੀ, ਆਹ ਜਿਹੜੇ ਪ੍ਰੈਸ ਵਾਲੇ ਕੱਪੜੇ ਆ ਬਸ। ਤੇ ਮੈਂ ਨਾ ਸਾਰੇ ਕੱਪੜੇ ਹੌਲੀ ਹੌਲੀ, ਜਿੱਦਾਂ ਪਰਦੇ ਵਗੈਰਾ ਹੋਏ ਆ ਨਾ, ਇਹ ਧਵਾ ਧਵਾ ਕੇ ਰੱਖਣ ਡਈ। ਮੈਂ ਕਿਹਾ ਜਦੋਂ ਮਿਸਤਰੀ ਹਟੇ ਨਾ, ਉਦੋਂ ਸਫਾਈ ਕਰਕੇ ਤੇ ਨਾਲ ਹੀ ਜਿਹੜੇ ਉਹ ਚੜ੍ਹਾ ਦੇਣੇ ਆ। ਨਮਿਸ਼ ਦੀ ਜੈਕਟ ਆ, ਇਹ ਮੈਨੂੰ ਬੜੀ ਵਧੀਆ ਲੱਗਦੀ ਆ। ਉੱਨ ਜਿਹੀ ਆ ਨਾ, ਫਰ ਜਿਹੀ, ਇਹ ਬਹੁਤ ਜ਼ਿਆਦਾ ਨਿੱਘੀ ਆ। ਤੇ ਇਹ ਫੰਕਸ਼ਨ ਤੇ ਪਾ ਕੇ ਗਿਆ ਸੀ ਉਦਣ, ਤੇ ਮੈਂ ਕਿਹਾ ਇਹਨੂੰ ਤੈਅ ਕਰਕੇ ਰੱਖ ਦਿੰਨੇ ਆ। ਬੜੀ ਵਧੀਆ ਲੱਗਦੀ, ਇੱਧਰੋਂ ਲੈਦਰ ਜਿਹਾ ਵਾ ਤੇ ਅੰਦਰੋਂ ਬੜੀ ਸੌਫਟ ਵਾ, ਨਿੱਘੀ ਆ ਇਹ। ਚਲ ਉੱਠੋ, ਉੱਠ, ਚੱਲੀਏ ਉੱਪਰ। ਇਹਦੇ ਮੈਂ ਕੱਪੜੇ ਲੈ ਚੱਲੀ ਉੱਪਰ। ਪਹਿਲਾਂ ਤੇ ਮੈਨੂੰ ਨਵਾਉਣਾ ਸੀ, ਹੁਣ ਮੈਂ ਨਾ ਮੂੰਹ ਹੀ ਧੋਊਂਗੀ ਧੁੱਪ 'ਚ ਤੇ ਕੱਪੜੇ ਚੇਂਜ ਕਰ ਦੂੰਗੀ ਸਾਰੇ ਨਾ ਬੁਖਾਰ ਵਾਲੇ, ਫਿਰ ਉਹੀ ਪਾਈ ਜਾਈਏ ਨਾ, ਫਿਰ ਉਹ ਜ਼ਿਆਦਾ ਇਨਫੈਕਸ਼ਨ ਜਿਹੀ ਹੋ ਜਾਂਦੀ। ਉਧਰ ਵੇਖੋ ਬੂਟ।
इधर ही पहनने हैं कपड़े।
ਨਹੀਂ, ਨਹੀਂ, ਮੈਂ ਸਾਰੇ ਚੇਂਜ ਕਰ ਦੇਣੇ, ਕੋਈ ਨਾ।
अच्छा नहीं पहनना।
ਪਹਿਨਣਾ ਹੈ।
पहनना?
ਇਹਨੂੰ ਇੰਨਾ ਵੀ ਨਹੀਂ ਪਤਾ। ਫੋਨ ਫੜ ਲਓ ਆਪਣਾ, ਦੁਬਾਰਾ ਦੁਬਾਰਾ ਨਹੀਂ ਆਉਣਾ ਹੈਗਾ ਥੱਲੇ, ਹਨਾ। ਇੱਧਰ ਮੇਰਾ ਵੀ ਫੋਨ ਫੜ ਲਓ, ਦਾਦੀ ਦਾ ਫੋਨ ਆ ਜਾਏਗਾ ਫਿਰ।
ਸ਼ਾਬਾਸ਼, ਪਾ ਲਓ, ਪਾ ਲਓ, ਪਾ ਲਓ। ਚਲੋ ਜੀ, ਚੱਲਦੇ ਆਂ ਉੱਪਰ। ਤੇ ਆਂਟੀ ਅਜੇ ਆਏ ਨਹੀਂ ਸਫਾਈ ਵਾਲੇ, ਆ ਜਾਂਦੇ ਉਹ ਬਾਅਦ ਚੋਂ। ਤੇ ਆਪਾਂ ਓਨਾ ਦੇਰ ਜਿਹੜਾ ਉੱਪਰ ਬਹਿਨੇ ਆਂ। ਆ ਜਾਓ, ਹੈਂ। ਆ ਫੋਨ ਲੈ ਆਇਓ ਬੈੱਡ ਤੋਂ ਫੜ ਕੇ। ਚਲੋ ਜੀ, ਚੱਲਦੇ ਉੱਪਰ। ਧੁੱਪ ਅੱਛੀ ਖਾਸੀ ਆਈ ਆ। ਮਿਸਤਰੀਆਂ ਦਾ ਇਹ ਹੁੰਦਾ ਨਾ ਕਿ ਜੇ ਤੇ ਟਾਈਮ ਨਾਲ ਆ ਜਾਣ ਹਨਾ, 9 ਵਜੇ ਦਾ ਟਾਈਮ ਹੁੰਦਾ ਜਿੱਦਾਂ ਇਹਨਾਂ ਦਾ, ਤੇ ਸਾਰਾ ਕੰਮ ਜਿਹੜਾ ਹੋ ਸਕਦਾ, ਬਟ ਇਹ ਆਉਂਦੇ ਟਾਈਮ ਬੇ ਟਾਈਮ ਆ ਤੇ ਉਹਦੇ ਕਰਕੇ ਨਾ ਕੰਮ ਸਾਰਾ ਰੁਕ ਜਾਂਦਾ ਫਿਰ ਸਾਰੀ ਦਿਹਾੜੀ। ਹੁਣ ਸਾਰੀ ਦਿਹਾੜੀ ਨਹੀਂ ਇਹਨਾਂ ਨੇ ਆਉਣਾ, ਸ਼ਾਮੀਂ ਆਉਣਾ ਹੁਣ ਜਾ ਕੇ। ਚਲ ਆ, ਮੈਂ ਪਾਣੀ ਲਿਆਵਾਂ। ਪਾਣੀ ਲਿਆ ਕੇ ਮੂੰਹ ਧੋ ਲੈਣੀ, ਪਹਿਲਾਂ ਚਲਾਵਾਂ। ਇਹਨੇ ਨਹੀਂ ਕਿਹਾ ਨਹਾਉਣਾ। ਇੱਥੇ ਮੈਂ ਲੈ ਲਿਆ ਜੀ ਅਮਰੂਦ ਤੇ ਸੰਤਰੇ। ਸੰਤਰੇ ਹੁਣ ਨਾ ਇਦਾਂ ਦੇ ਆਉਣ ਲੱਗੇ, ਪਹਿਲਾਂ ਗ੍ਰੀਨ ਗ੍ਰੀਨ ਜਿਹੇ ਸੀ ਨਾ, ਹੁਣ ਇਦਾਂ ਦੇ ਆਉਣ ਲੱਗ ਪਏ। ਤੇ ਨਮਿਸ਼ ਨੂੰ ਜਿਹੜਾ ਇੱਕ ਮੈਂ ਜਿਹੜਾ ਵਾ ਉਹ ਅਮਰੂਦ ਕੱਟ ਕੇ ਦਿੱਤਾ, ਹੁਣ ਉਹ ਅਮਰੂਦ ਜਿਹੜਾ ਖਾ ਲੈਂਦਾ ਵਾ, ਤੇ ਇਸ ਕਰਕੇ ਮੈਂ ਕਿਹਾ ਉਹਨੂੰ ਦਿੰਨੀ ਆ ਤੇ ਖਾ ਲੇਗਾ। ਤੇ ਇੱਥੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਵਾ। ਨਮਿਸ਼, ਆ ਲਓ ਅਮਰੂਦ। ਸੌਕਸ ਉਤਾਰਤੀ ਆ? ਕਿਉਂ? ਚਲ ਖਾਓ ਫਿਰ, ਖਾਓ ਫਿਰ।
लगे थे।
ਅੱਛਾ, ਖਾਓ। ਹੈਂ?
अमरूद है ना?
ਹਾਂ, ਅਮਰੂਦ ਹੀ ਆ। ਇਹਨੂੰ ਹੁੰਦਾ ਅਮਰੂਦ ਜਿਹੜੇ ਉਹ ਵਾਈਟ ਕਲਰ ਦੇ ਹੁੰਦੇ ਆ, ਰੈੱਡ ਨਹੀਂ ਹੁੰਦੇ ਵਿੱਚੋਂ ਨਾ। ਲਓ ਜੀ, ਸ਼ਾਮ ਦੇ ਵੱਜ ਚੁੱਕੇ ਆ ਜੀ 4 ਤੇ ਮੈਂ ਕਿਹਾ ਆਟਾ ਗੁੰਨ ਲੈਨੇ ਇੱਥੇ। ਪਹਿਲਾਂ ਮੈਂ ਆਟਾ ਗੁੰਨ ਲੈਨੀ ਆ, ਫੇਰ ਮੈਂ ਬਣਾਉਣ ਬਣਾਉਣ ਦਾ ਵੇਖੂੰਗੀ ਕੀ ਬਣਾਉਣਾ ਅੱਜ। ਤੇ ਪਹਿਲਾਂ ਆਟਾ ਗੁੰਨ ਲਈਏ।
ਨਮਿਸ਼ ਨੂੰ ਮੈਂ ਫਰੂਟ ਕੱਟ ਕੇ ਦੇ ਆਈ ਸੀ, ਉਹਨੂੰ ਦਿੱਤਾ, ਫਿਰ ਮੈਂ ਆਪ ਵੀ ਖਾਧਾ। ਏਦਾਂ ਹੁੰਦਾ ਕਿ ਜੇ ਕੱਟਿਆ ਹੋਵੇ ਨਾ, ਜੇ ਬੱਚਾ ਮੰਗੇ ਤੇ ਉਹ ਫਿਰ ਆਪ ਵੀ ਖਾਧਾ ਜਾਂਦਾ, ਓਦਾਂ ਅਣਗਹਿਲ ਜਿਹੀ ਹੋ ਜਾਂਦੀ ਐ ਨਾ, ਆਪਣੇ ਵਾਸਤੇ ਸਪੈਸ਼ਲ ਕੀ ਕੱਟ ਕੇ ਫਿਰ ਖਾਣਾ ਹਨਾ, ਓਨੀ ਦੇਰ ਨੂੰ ਕੋਈ ਕੰਮ ਹੋ ਜਾਂਦਾ। ਤੇ ਆਟਾ ਗੁੰਨ੍ਹਦੇ ਆਂ, ਫਿਰ ਵੇਖਦੇ ਆਂ ਕੀ ਬਣਾਉਣਾ ਅੱਜ। ਮੈਂ ਟਾਈਮ ਨਾਲ ਬਣਾ ਲੈਂਦੀ ਹੁੰਦੀ, ਕਿਉਂਕਿ ਇੱਕ ਤਾਂ ਨਾ ਹਨੇਰਾ ਬੜਾ ਜਲਦੀ ਹੋ ਜਾਂਦਾ, ਧਮੱਕੜ ਧਮੁੱਕੜ ਆ ਜਾਂਦੇ ਆ, ਉਹਦੇ ਕਰਕੇ ਨਾ ਫਿਰ ਮੈਂ ਛੇਤੀ ਕਰ ਲੈਂਦੀ ਆਂ। ਲੋ ਜੀ, ਇੱਥੇ ਮੈਂ ਬਣਾਉਣ ਲੱਗੀ ਮੂੰਗੀ ਮਸਰਾਂ ਦੀ ਦਾਲ। ਕਈਆਂ ਦੇ ਕਹਿੰਦੇ ਨਾ ਮੂੰਗੀ ਮਸਰੀ, ਸਾਡੇ ਮਾਝੇ ਵਾਲੇ ਕਹਿੰਦੇ ਮੂੰਗੀ ਮਸਰਾਂ ਦੀ ਦਾਲ। ਤੇ ਉਬਾਲ ਆ ਚੁੱਕਿਆ ਵਾ, ਮੈਂ ਨਾ ਦਾਲ ਪਾਤੀ, ਮੈਂ ਕਿਹਾ ਉਬਾਲ ਆਊਗਾ ਫਿਰ ਇਹਨੂੰ ਬੰਦ ਕਰੂੰਗੀ ਤੇ ਹਾਫ ਸੀਟੀ ਤੇ ਇਹਨੂੰ ਬੰਦ ਕਰ ਦੂੰਗੀ। ਤੇ ਇਹਦੇ 'ਚ ਮੈਂ ਕੁੱਟ ਲੈਂਦੀ ਹੁੰਦੀ ਆ ਲਸਣ ਤੇ ਅਦਰਕ। ਤੇ ਮਿਰਚ ਆਪਾਂ ਖਾਂਦੇ ਨਹੀਂ ਆ, ਬਿਲਕੁਲ ਵੀ ਨਹੀਂ ਮਿਰਚ ਖਾਂਦੇ, ਤੇ ਉਹ ਨਹੀਂ ਮੈਂ ਪਾਉਂਗੀ। ਤੇ ਇਹਨੂੰ ਕੁੱਟਣ ਤੋਂ ਬਾਅਦ ਨਾ, ਪਹਿਲਾਂ ਤੜਕੇ 'ਚ ਇਹਨੂੰ ਭੁੰਨ ਲਈਏ ਨਾ ਤੇ ਬੜਾ ਵਧੀਆ ਟੇਸਟ ਆਉਂਦਾ ਨਾ। ਕਈ ਤੇ ਕੱਚਾ ਹੀ ਪਾ ਲੈਂਦੇ, ਇਦਾਂ ਹੀ ਪਹਿਲਾਂ ਹੀ ਪਾ ਦਿੰਦੇ ਆ ਨਾ, ਤੇ ਮੇਰੀ ਆਦਤ ਤੜਕੇ 'ਚ ਹੀ ਪਾਉਣ ਦੀ। ਇੱਧਰ ਮੈਂ ਨਾਲ ਹੀ ਨਾ ਤੜਕਾ ਲਾ ਲੈਂਦੀ ਆ। ਤੇ ਬਸ ਆਟਾ ਆਪਣਾ ਗੁੰਨ੍ਹ ਲਿਆ, ਬਸ ਫੁਲਕੇ ਬਣਾਉਣੇ ਹੁਣ। ਇਹ ਨਿੱਕਾ ਜਿਹਾ ਨਾ ਬੜਾ ਵਧੀਆ ਵਾ, ਇਹ 'ਚ ਥੋੜ੍ਹੀ ਚੀਜ਼ ਵੀ ਜਿਹੜੀ ਕੁੱਟੀ ਜਾਂਦੀ, ਲਾਚੀ ਵਗੈਰਾ ਵੀ ਕੁੱਟ ਲਓ ਹਨਾ, ਉਹ ਵੀ ਕੁੱਟੀ ਜਾਂਦੀ ਆ। ਐਨ ਬਰੀਕ ਹੋ ਜਾਂਦਾ ਇਹਦੇ ਵਿੱਚ। ਚਲੋ, ਹੁਣ ਲਾਉਂਦੇ ਆ ਜੀ ਤੜਕਾ। ਉਹ ਜੀ ਇੱਥੇ ਆਪਣਾ ਸੈਂਡਵਿਚ ਵੀ ਗਰਮ ਹੋ ਚੁੱਕਿਆ ਵਾ, ਇਹਨੂੰ ਕੱਢਦੇ ਆ ਪਹਿਲਾਂ। ਇਹ ਵੇਖੋ, ਸੈਂਡਵਿਚ ਮਿਕਸ ਵੈਜ ਵਾਲਾ। ਇਹਨੂੰ ਕਰਦੀ ਆਂ ਬੰਦ। ਇਹ ਓਵਨ ਦੀ ਨਾ ਸੱਚੀ ਬਹੁਤ ਮੌਜ ਵਾ। ਜਦੋਂ ਕੋਈ ਚੀਜ਼ ਗਰਮ ਕਰਨੀ ਹੁੰਦੀ ਨਾ ਤੇ ਬਸ ਮੌਜ ਆ, ਜਦੋਂ ਮਰਜ਼ੀ ਕਰ ਲਓ ਨਾ। ਇੱਥੇ ਸੈਂਡਵਿਚ ਖਾਣੇ ਪਹਿਲਾਂ। ਇੱਧਰ ਦਾਲ ਮੇਰੀ ਨੂੰ ਤੜਕਾ ਲਾ ਕੇ ਨਾ ਥੋੜ੍ਹੀ ਜਿਹੀ ਰੱਖਤੀ ਮੈਂ ਕਿਹਾ। ਬਸ ਫੁਲਕਿਆਂ ਦੀ ਤਿਆਰੀ, ਜਦੋਂ ਆਉਂਦੇ ਆ ਫਿਰ ਮੈਂ ਫੁਲਕੇ ਲਾਹ ਲੈਣੇ ਆ। ਤੇ ਬਸ ਜੀ, ਹੋ ਗਿਆ ਆਪਣਾ ਕੰਮ।
ਨਮਿਸ਼ ਵੀ ਖਾਂਦਾ ਪਿਆ ਆਪਣਾ ਸੈਂਡਵਿਚ। ਬਣ ਗਈ ਆਪਣੀ ਦਾਲ ਵੀ, ਹੋ ਗਏ ਆਪਾਂ ਫ੍ਰੀ। ਤੇ ਹੁਣ ਚੱਲਦੇ ਉੱਪਰ, ਪਹਿਲਾਂ ਜੋ ਖਾਧਾ ਉਹਨੂੰ ਪਚਾਉਂਦੇ ਆ, ਫੇਰ ਹੀ ਕੁਝ ਹੋਰ ਖਾਧਾ ਜਾਣਾ। ਰੋਟੀ ਫੇਰ ਹੀ ਮੇਰੇ ਕੋਲ ਖਾਧੀ ਜਾਣੀ, ਓਨਾ ਚਿਰ ਮੇਰੇ ਕੋਲ ਖਾਧੀ ਨਹੀਂ ਜਾਣੀ। ਪਹਿਲਾਂ ਮੈਂ ਚਾਰ ਕੁ ਚੱਕਰ ਲਾ ਲਾਂ ਉੱਪਰ ਫੇਰ। ਤੇ ਵਲੌਗ ਨੂੰ ਕਰਦੇ ਆ ਜੀ ਇੱਥੇ ਐਂਡ। ਵਲੌਗ ਤੁਹਾਨੂੰ ਥੋੜਾ ਜਿਹਾ ਵੀ ਚੰਗਾ ਲੱਗਿਆ ਹੋਏ, ਵਧੀਆ ਲੱਗਿਆ ਹੋਏ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਦੂਜੇ ਕਿਸੇ ਵਲੌਗ 'ਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।